ਡੋਲੂ ਭਰਾ ਕੇ ਲੈ ਕੇ ਜਾਵਾਂਗੇ ਅੱਜ। ਪੈਟਰੋਲ ਪੰਪ ਤੋਂ ਤਾਂ ਨਹੀਂ ਮਿਲਿਆ।
ਆ ਕਿਵੇਂ ਅੱਜ ਆਈ ਜਾਂਦਾ?
ਹਾਂ, ਕੀ ਹਾਲ ਚਾਚਾ?
ਵਧੀਆ ਵਧੀਆ, ਤੂੰ ਸੁਣਾ, ਕਿਵੇਂ ਗੇੜਾ ਮਾਰਿਆ ਅੱਜ?
ਵੈਸੇ ਹੀ ਆ ਗਿਆ ਮੈਂ, ਗੇੜਾ ਮਾਰ ਲਿਆ।
ਅੱਛਾ ਅੱਛਾ, ਚਲੋ ਵਧੀਆ ਕੀਤਾ। ਤੇ ਆਹ ਕੀ ਚੱਕੀ ਫਿਰਦਾ, ਕੀ ਲੈ ਕੇ ਆਇਆ?
ਲੈ ਕੇ ਤਾਂ ਕੁਝ ਨਹੀਂ ਆਇਆ, ਮੈਂ ਤੁਰਿਆ ਜਾਂਦਾ ਸੀ, ਆ ਗਿਆ ਇਹਨੂੰ।
ਅੱਛਾ ਅੱਛਾ, ਗਾਂਹ ਚੱਲਿਆ ਸੀ ਕਿਤੇ?
ਗਾਂਹ ਤਾਂ ਨਹੀਂ ਆਇਆ, ਤਾਂ ਤੇਰੇ ਕੋਲ ਸੀ।
ਅੱਛਾ ਅੱਛਾ, ਮੇਰੇ ਕੋਲ ਆਇਆ ਸੀਗਾ ਹੈਂ?
ਹਾਂ।
ਤੇ ਮੈਂ ਵੀ ਆਖਿਆ ਤੇ ਅੱਜ ਡੋਲੂ ਏਡਾ ਕਿਵੇਂ ਚੱਕੀ ਫਿਰਦਾ?
ਪੈਟਰੋਲ ਜਿਹਾ ਲੈਣ ਆਇਆ ਮੈਂ, ਹੜਤਾਲ ਜੀ ਕਰਕੇ ਨਾ ਕੰਮ ਬੰਦ ਹੋਇਆ ਪਿਆ, ਪੈਟਰੋਲ ਡੀਜ਼ਲ ਕੁਛ ਵੀ ਨਹੀਂ ਮਿਲਦਾ ਪਿਆ, ਨਾ ਸਿਲੰਡਰ ਮਿਲਣ।
ਅੱਛਾ ਅੱਛਾ, ਪੰਪ ਤੇ ਚੱਲਿਆ ਸੀ ਤੇਲ ਲੈਣ?
ਪੰਪ ਤੇ ਗਿਆ ਸੀ ਪਹਿਲਾਂ, ਮੁੜ ਆਇਆ।
ਅੱਛਾ
ਰਿਸ਼ਤੇਦਾਰ ਆਏ ਸੀ ਸਾਡੇ ਘਰੇ, ਉਹ ਲੰਬੀ ਚੜਾ ਕੇ ਆਉਣੇ ਸੀ ਤੇ ਮੈਨੂੰ ਪੈਟਰੋਲ ਦੀ ਜ਼ਰੂਰਤ ਸੀ, ਤੇ ਮੈਂ ਕਿਹਾ ਚਾਚੇ ਕੋਲ ਪੁੱਛ ਲਈਏ, ਮਿਲ ਜੇ।
ਅੱਛਾ ਅੱਛਾ, ਹਾਂ। ਅੱਛਾ, ਵੀ ਤੂੰ ਮੇਰੇ ਕੋਲ ਪੈਟਰੋਲ ਲੈਣਾ ਆਇਆ?
ਹਾਂ।
ਤੇ ਮੇਰੇ ਕੋਲ ਕਿਹੜਾ ਪੈਟਰੋਲ ਪੰਪ ਖੁੱਲਿਆ ਕਾਕਾ?
ਖੁੱਲਿਆ ਤਾਂ ਨਹੀਂ, ਮੈਂ ਆਖਿਆ ਲੈ ਆਈਏ, ਮਾੜਾ ਮੋਟਾ ਮਿਲ ਜੇ ਤਾਂ।
ਹਾਂ, ਨਹੀਂ ਤੇ ਤੂੰ ਡੋਲੂ ਜੋ ਲਿਆਇਆ, ਤੂੰ ਕੋਈ ਸ਼ੀਸ਼ੀ ਲਿਆਉਂਦਾ ਛੋਟੀ ਜਿਹੀ ਤਾਂ ਤੈਨੂੰ ਮੈਂ ਦੇ ਵੀ ਦਿੰਦਾ।
ਸ਼ੀਸ਼ੀ ਕੀ ਯਾਰ, ਹੜਤਾਲ ਹੋਈ ਪਈ ਆ।
ਨਹੀਂ, ਆਹ ਤੂੰ ਡੋਲੂ ਪੈਟਰੋਲ ਵਾਸਤੇ ਲਿਆਇਆ ਕਿ ਮਜ਼ਾਕ ਕਰਦਾ ਮੇਰੇ ਨਾਲ?
ਨਹੀਂ, ਪੈਟਰੋਲ ਵਾਸਤੇ ਲਿਆਇਆ ਮੈਂ, ਮਜ਼ਾਕ ਕਰਦਾ?
ਓਏ ਆਹ ਡੋਲੂ ਵੇਖੀ ਲੈ, ਐਡਾ ਤੂੰ ਡੋਲੂ ਲਿਆਇਆ ਪਤੰਦਰਾ, ਸ਼ਰਮ ਕਰ ਮਾੜੀ ਮੋਟੀ।
ਮੈਂ ਹੜਤਾਲ ਹੋਈ ਪਈ, ਮੈਂ ਇਕੱਠਾ ਰੱਖ ਲਈ ਲਿਆ ਕੇ।
ਤੇ ਮੈਂ ਕਿਹੜਾ ਤੇ ਤੇਲ ਵਾਲੀ ਟੈਂਕੀ ਠੰਡੀ ਕਰੇ।
ਮੈਂ ਕਿਹਾ ਚੱਲ ਬਾਹਲੀ ਲਿਆ ਜੀ ਚਾਚੇ ਨਾਲ, ਮੈਂ ਲੈ ਆਈਏ, ਮਿਲ ਜੂਗਾ।
ਲਿਆ ਅੱਜ ਤਾਂ ਅੱਗੇ ਤਾਂ ਕਦੇ ਚਾਚੇ ਨੂੰ ਤੂੰ ਬੁਲਾਇਆ ਨਹੀਂ, ਗਲੀ ਚ ਲੰਘਦੇ ਨੂੰ ਐ ਕਰਕੇ ਲੰਘਦਾ, ਅੱਜ ਤੂੰ ਡੋਲੂ ਲੈ ਕੇ ਆ ਗਿਆ ਚਾਚੇ ਕੋਲੇ ਹੈਂ। ਡੋਲੂ ਤਾਂ ਤੂੰ ਐ ਚੱਕ ਲਿਆ, ਮੈਂ ਤਾਂ ਆਖਿਆ ਛਬੀਲ ਵਾਲੇ ਪਾਣੀ ਲੈਣ ਚੱਲਿਆ ਕਿਤੇ, ਫਿਰ ਛਬੀਲ ਲੱਗੀ ਕਿਤੇ।
ਨਹੀਂ, ਮੈਂ ਤਾਂ ਪੈਟਰੋਲ ਲੈਣ ਆਇਆ ਸੀ, ਮੈਂ ਕਿਹਾ ਮਾਂ ਨਾ ਚਾਚੇ ਦੇ, ਮੈਂ ਕਿਹਾ ਚੱਲ ਦੇ ਦੂਗਾ ਡੀਜ਼ਲ ਪੈਟਰੋਲ।
ਨਹੀਂ, ਉਹ ਤਾਂ ਠੀਕ ਹੈ ਤੇਰੀ ਮਾਂ ਨਾ, ਮੈਂ ਵੀ ਮੈਂ ਤੇਰਾ ਮਾਣ ਰੱਖ ਲੈਣਾ ਸੀ, ਤੂੰ ਕੋਈ ਛੋਟੀ ਸ਼ੀਸ਼ੀ ਲੈ ਆਂਦਾ ਨਾ ਤੇ ਮੈਂ ਤੈਨੂੰ ਪਾ ਦਿੰਦਾ ਯਾਰ।
ਹੂੰ। ਛੋਟੀ ਸ਼ੀਸ਼ੀ ਨਾਲ ਸਰਨਾ ਨਹੀਂ ਨਾ ਹੋਣਾ, ਹੜਤਾਲ ਹੋਈ ਪਈ ਆ।
ਤੇ ਤੂੰ ਡੋਲੂ ਪਤੰਦਰਾ ਐਡਾ ਲੈ ਕੇ ਆ ਗਿਆ, ਐਡੀ ਤੇ ਮੋਟਰਸਾਈਕਲ ਦੀ ਟੈਂਕੀ ਨਹੀਂ ਜਿੱਡਾ ਤੂੰ ਡੋਲੂ ਲੈ ਕੇ ਆ ਗਿਆ।
ਸਰਕਾਰਾਂ ਨੇ ਔਖਾ ਕਰ ਛੱਡਿਆ, ਹੁਣ ਕੀ ਕਰੀਏ, ਚੱਕਣਾ ਪੈਂਦੇ ਡੋਲਣ ਨੂੰ।
ਸਰਕਾਰਾਂ ਨੇ ਔਖਾ ਤਾਂ ਕਰਤਾ ਤੈਨੂੰ ਸਾਰਿਆਂ ਨੂੰ, ਤੇ ਤੂੰ ਮੈਨੂੰ ਔਖਾ ਕਰ ਦੇਂਗਾ ਬਾਅਦ ਚ।
ਚੱਕਣੇ ਪੈਂਦੇ ਆ ਡੋਲੂ ਫਿਰ, ਹੁਣ ਕੀ ਕਰੀਏ, ਹੁਣ ਮਜਬੂਰੀ ਹੈ।
ਜੇ ਤੂੰ ਪਊਆ ਪੂਆ ਲੈ ਕੇ ਆਇਆ ਹੁੰਦਾ ਨਾ ਕਾਕਾ, ਮੈਂ ਤੈਨੂੰ ਦੇ ਦਿੰਦਾ, ਠੀਕ ਹੈ ਨਾ? ਤੇ ਤੂੰ ਐਡਾ ਮੈਂ ਡੋਲੂ ਨਹੀਂ ਤੈਨੂੰ ਦੇ ਸਕਦਾ ਤੇਲ ਦਾ।
ਚੱਲ ਦੇ ਦੇ ਯਾਰ, ਮਾੜਾ ਮੋਟਾ ਹੀ ਦੇ ਦੇ, ਕੋਈ ਕਿੱਲੋ ਹੀ ਪਾ ਦੇ, ਲੀਟਰ।
ਹੈਂ, ਕਿਲੋ ਲੀਟਰ, ਦਿਮਾਗ ਖਰਾਬ ਹੋਇਆ ਤੇਰਾ।
ਹੂੰ।
ਤੂੰ ਤਾਂ ਹੱਸੀ ਆ ਨਾ, ਪਰ ਮੇਰਾ ਹਾਸਿਆਂ ਨੀ ਨਾ ਕੰਮ ਲੋਟ ਆਉਂਦਾ।
ਆ, ਲੀਟਰ ਕ ਪਾ ਦੇ ਯਾਰ।
ਤੂੰ ਬੋਤਲ ਬੋਤਲ ਲੈ ਆਉਂਦਾ, ਕੋਈ ਪਊਆ ਲੈ ਆਉਂਦਾ, ਕੋਈ ਲੈ ਆਉਂਦਾ।
ਚੱਲ ਕੋਈ ਨਹੀਂ, ਪਾ ਦੇ ਲੀਟਰ ਚ ਮਾੜਾ ਮੋਟਾ, ਅੱਧਾ ਲੀਟਰ ਹੀ ਪਾ ਦੇ।
ਹੱਦ ਹੋ ਗਈ ਤੇਰੇ ਵਾਲੀ। ਉਹ ਐ ਨੀ ਭਰਾਵਾ, ਸਾਡੇ ਕੋਲੇ ਸੀ, ਤੂੰ ਤੂੰ ਗਿਆ, ਤੂੰ ਇੱਥੇ ਚਾਰਾਂ ਨੂੰ ਹੋਰ ਦੱਸੇਂਗਾ, ਫਿਰ ਉਹ ਆ ਕੇ ਖੜ ਜਾਣਗੇ ਮੇਰੇ ਕੋਲੇ।
ਚੱਲ ਮਾੜਾ ਮੋਟਾ ਪਾਈਏ ਹੀ ਪਾ ਦੇ, ਮੇਰਾ ਤਾਂ ਕੋਈ ਸਾਰਾ ਰਿਸ਼ਤੇਦਾਰ ਛੱਡ ਕੇ ਉਹਨੇ ਘਰੇ ਬੈਠੇ ਆ ਯਾਰ।
ਹਾਂ, ਤੈਨੂੰ ਥੋੜਾ ਜਿਹਾ ਮੈਂ ਦੇ ਦਿੰਦਾ ਤੇਲ ਪਊਆ ਕਿ ਜੇ ਲੈਣਾ ਤਾਂ, ਠੀਕ ਹੈ ਨਾ?
ਹੂੰ।
ਤੇ ਜ਼ਿਆਦਾ ਨਹੀਂ ਮੈਂ ਦੇ ਸਕਦਾ, ਮੈਂ ਤੈਨੂੰ ਕਹੀ ਜਾਵਾਂ। ਆਇਆ ਭਰ ਦੇਣਾ ਸ਼ੀਸ਼ੀ ਤੈਨੂੰ ਮੈਂ।
ਭਰ ਕੇ ਦੇ ਯਾਰ ਬਾਬਾ ਲੀਟਰ ਕੋਈ ਅੱਧਾ ਲੀਟਰ।
ਹੋਰ ਆ ਬਹੁਤ ਆਈ ਨਾ ਹੈ, ਹੋਰ ਨਾ ਕਿਸੇ ਨੂੰ ਦੱਸੀ।
ਯਾਰ ਇਹ ਇਹ ਕੀ ਕਰੀਏ ਨਾ ਚਾਚਾ ਯਾਰ, ਤੇਰਾ ਦਿਮਾਗ ਤਾਂ ਸੈੱਟ ਆ।
ਤੇ ਫਿਰ ਹੋਰ ਮੈਂ ਤੈਨੂੰ ਕੀ ਦਵਾਂ?
ਇੰਨੀ ਸੀਸੀ ਨਾਲ ਤਾਂ ਯਾਰ ਉਹਨੇ ਨਾ ਸੂਟਾ ਹੀ ਨਹੀਂ ਚੱਕਣਾ ਉਹਨੇ।
ਉਹ ਮੈਂ ਤਾਂ ਆਪ ਡੇਢ ਲੀਟਰ ਪਾ ਕੇ ਲਿਆਇਆ ਸੀਗਾ, ਥੋੜਾ ਥੋੜਾ ਪਾ ਕੇ ਦਊਂਗਾ, ਹੁਣ ਮੈਨੂੰ ਵੀ ਲੋੜ ਪੈ ਗਈ, ਮੈਂ ਕਿੱਧਰ ਜਾਊਂਗਾ?
ਮੈਂ ਕਿਹੜਾ ਯਾਰ ਕਿਹੜਾ ਕੁੱਤੇ ਤੇ ਲਾਉਣਾ ਕੀੜੇ ਪਏ ਨੂੰ।
ਕਿਹਨੂੰ ਪੈ ਕੀੜੇ?
ਇੰਨੇ ਨੇ ਤਾਂ ਸਲਫ ਹੀ ਨਹੀਂ ਚੱਕਣੀ ਮੇਰੇ ਮੋਟਰਸਾਈਕਲ ਨੇ।
ਤੇ ਫਿਰ ਮੈਂ ਤਾਂ ਭਰਾਵਾ ਇੰਨਾ ਕੀ ਦੇ ਸਕਦਾ, ਤੇਰੀ ਡੋਲਣੀ ਨਹੀਂ ਭਰੀ ਜਾਣੀ।